ਹਾਂਜੀ ਭਾਈ, ਕਿੱਦਾਂ ਲੱਗੇ ਹੋ ਜੀ?
ਹੋਰ ਹੋਰ, ਕਿੱਦਾਂ ਉਸਤਾਦ, ਕਿੱਦਾਂ, ਵਧੀਆ?
ਵਧੀਆ ਵਧੀਆ। ਭਾਈ, ਮੇਰੀ ਯਾਰ ਗਾਂ ਦੇ ਆ ਚੱਡੇ ਥੱਲੇ ਬਾਂਟਾ ਜਿਹਾ ਬਣ ਗਿਆ, ਉਹਦਾ ਕੋਈ ਨੁਕਤਾ ਭਾ ਦੱਸਿਓ।
ਗਾਂ ਦੇ?
ਹਾਂਜੀ।
ਉਹ ਗਾਂ ਚੱਡੇ 'ਚ ਪਈ ਹੋਣਾ ਸੋਜ ਜਿਹਾ।
ਹਾਂਜੀ, ਹਾਂਜੀ।
ਥੱਲੇ ਗੰਦ ਤਾਂ ਨਹੀਂ ਪਿਆ ਰਹਿੰਦਾ?
ਹਾਂਜੀ, ਹਾਂਜੀ।
ਚੱਲ ਫੇਰ ਭਾਜੀ, ਪਹਿਲਾਂ ਤਾਂ ਭਾਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਮੇਰੇ ਭਰਾ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਤੇ ਭਰਾ, ਇਹ ਨੁਕਤਾ ਤੈਨੂੰ ਕੱਲੇ ਨੂੰ ਨਹੀਂ, ਸਾਰਿਆਂ ਨੂੰ ਦੱਸਾਂਗੇ।
ਹਾਂਜੀ।
ਤੇ ਭਰਾ, ਜਿਹੜਾ ਇਹ ਆ ਨਾ, ਜਿੱਦਾਂ ਗਾਵਾਂ ਦੇ ਥੱਲੇ ਜਿਹੜਾ, ਭਾਜੀ ਇਹ ਬੰਦ ਕਰੀਂ, ਭਾਜੀ ਬੰਦ ਕਰੀਂ ਰੁਕੀਂ। ਤੇ ਜਿੱਦਾਂ ਨਾ ਇਹ ਆਪਣੇ ਗਾਵਾਂ ਜਿੱਦਾਂ ਚੱਡਾ ਹੁੰਦਾ ਨਾ, ਤੇ ਏਦਾਂ ਸੁੱਜ ਜਾਂਦਾ ਇੱਕ ਸਾਈਡ ਨੂੰ।
ਹਾਂਜੀ।
ਹੈਂ?
ਹਾਂਜੀ।
ਉਹ ਗਾਵਾਂ ਦਾ ਚੱਡਾ ਤਾਂ ਸੁੱਜ ਜਾਂਦਾ ਭਰਾ, ਜਦੋਂ ਥੱਲੇ ਪਸ਼ੂ ਰਹਿਣ ਨਾਲ ਗੰਦ ਮੰਦ ਜਿਹਾ ਹੁੰਦਾ ਨਾ, ਦੁੱਧ ਚੋ ਕੇ ਹਟਿਆ, ਇਨਫੈਕਸ਼ਨ ਬਣ ਜਾਂਦੀ ਆ। ਉਹ ਚੱਡੇ ਦੇ ਨਾਲ ਇਨਫੈਕਸ਼ਨ ਹੁੰਦਾ, ਸੋਜ ਬਣ ਜਾਂਦੀ, ਉਹ ਬਾਂਟਾ ਬਣ ਜਾਂਦਾ। ਤੇ ਉਹ ਸ਼ੁਰੂ ਹੋਣ ਤੋਂ ਹੀ ਫੜ ਲਵੇ। ਉਹਨੂੰ ਮਸਟਾਈਟਸ ਵੀ ਕਹਿ ਦਿੰਦੇ ਆ ਕਈ।
ਹਾਂਜੀ।
ਤੇ ਆਪਣੇ ਇਹਦਾ ਚੱਡਾ ਸੁੱਜਦਾ, ਆਪਣੇ ਨਾਲ ਕਹਿੰਦਾ ਭਾਈ ਚੱਡਾ ਸੁੱਜ ਗਿਆ, ਫਿਰ ਕਦੀ ਕਿਤੇ ਡਾਕਟਰ ਤੋਂ ਦਵਾਈ ਲੈਣ, ਮੇਰੇ ਕੋਲ ਕੋਈ ਹਫ਼ਤੇ ਦਾ ਐਸਪੀਰੀਨ ਦੱਸ ਦਿੰਦਾ ਆ, ਆ ਜਾ ਅੱਗੇ ਹੋ ਜਾ, ਕੋਈ ਹਫ਼ਤੇ ਦਾ ਦੱਸ ਦਿੰਦਾ ਕੋਰਸ, ਕੋਈ ਕੁਛ ਦਾ ਦੱਸ ਦਿੰਦਾ। ਭਰਾ, ਮੇਰੇ ਤੋਂ ਜਦੋਂ ਸ਼ੁਰੂ ਹੋ ਕੇ ਫੜ ਲਏ ਨਾ, ਸੌਖਾ ਤੇ ਵਧੀਆ ਤਰੀਕਾ ਮੈਂ ਤਾਂ ਜਿਹੜਾ ਅਪਣਾਇਆ ਉਹੀ ਦੱਸਦਾ ਪਿਆ, ਠੀਕ ਆ, ਬਾਕੀ ਮੈਨੂੰ ਪਤਾ ਨਹੀਂ ਹੈ ਨਾ। ਤੇ ਜਿੱਦਾਂ ਕਿ ਮਤਲਬ ਜਦੋਂ ਇਹ ਤਾਂ ਸੋਜ ਹੀ ਪੈ ਜਾਵੇ, ਜੇ ਸੁੱਜ ਗਿਆ ਭਰਾ, ਇੱਕ ਪਹਿਲਾਂ ਤਾਂ ਲਓ, ਕੀ ਕਹਿੰਦੇ ਨੇ, ਹਾਲੋਂ।
ਠੀਕ ਹੈ ਜੀ।
ਹਾਲੋਂ ਵਿੱਚ ਕੌੜੀ ਸੌਂਫ, 100 ਗ੍ਰਾਮ ਕੌੜੀ ਸੌਂਫ, 100 ਗ੍ਰਾਮ ਹਾਲੋਂ ਤੇ 100 ਗ੍ਰਾਮ ਮਿੱਠੀ ਸੌਂਫ।
ਠੀਕ ਹੈ ਜੀ।
ਇਹਨਾਂ ਨੂੰ ਪੀਹ ਲਓ, ਪੀਹ ਕੇ ਇਹਨਾਂ ਨੂੰ ਦੇ ਦਿਓ। ਉਸ ਤੋਂ ਬਾਅਦ ਅੱਧੇ ਘੰਟੇ ਬਾਅਦ ਸਰੋਂ ਦਾ ਤੇਲ ਦੇ ਦਿਓ 100 ਗ੍ਰਾਮ।
ਠੀਕ ਹੈ ਜੀ।
ਠੀਕ ਹੈ ਜੀ, ਦੇਤੀ।
ਠੀਕ ਹੈ।
ਤੇ ਐਨ ਸਾਫ਼ ਹੋ ਜਾਊਗਾ। 2 ਦਿਨ ਲਗਾਤਾਰ ਦੇਣਾ, ਤੀਜੇ ਦਿਨ ਐਨ ਸਾਫ਼। ਪਹਿਲਾਂ ਪਹਿਲਾਂ ਲੱਗਣਾ ਕਿ ਦੁੱਧ 'ਚ ਜਦੋਂ ਜਿੱਦਣ ਤੂੰ ਦੇਤਾ, ਉਹ ਤੋਂ ਦੂਜੇ ਦਿਨ ਦੁੱਧ 'ਚ ਛਿਛੜੇ ਆਉਣੇ ਵਿੱਚ ਮੋਟੇ ਮੋਟੇ।
ਠੀਕ ਹੈ ਜੀ।
ਛਿਛੜੇ, ਤੇ ਦੂਜੇ ਦਿਨ ਕਲੀਅਰ ਹੋ ਜਾਊਗਾ। ਤੀਜਾ ਨੁਕਤਾ, ਇੱਕ ਹੋਰ ਨੁਕਤਾ ਹੈ, ਜਿੱਦਾਂ ਕਈ ਥਣ ਦੇ ਰੋਗ ਸ਼ੁਰੂ ਹੋ ਜਾਂਦੇ, ਥਣ ਬੰਦ ਹੋਣਾ, ਲੱਪਾਂ ਦਾ ਦੁੱਧ ਆਉਣਾ ਘੱਟ ਵੱਧ ਹੋ ਜਾਂਦਾ।
ਹਾਂਜੀ।
ਤੇ ਥਣ ਦਾ ਹੀ ਰੋਗ ਇਹ ਆ ਵੀ ਉਹਦੇ ਵਿੱਚ ਕਾਲੀ ਮਿਰਚ 20 ਗ੍ਰਾਮ।
ਠੀਕ ਹੈ ਜੀ।
20 ਗ੍ਰਾਮ ਹਲਦੀ ਤੇ 20 ਗ੍ਰਾਮ ਦੇ ਆਪਣੇ ਕੀ ਕਹਿੰਦੇ ਹੁੰਦੇ ਆ, ਨਿੰਮ ਦੇ ਪੱਤੇ। ਇਹਨਾਂ ਨੂੰ ਪਾਣੀ 'ਚ ਉਬਾਲ ਲਓ। ਪਾਣੀ 'ਚ ਉਬਾਲ ਲਿਆ।
ਠੀਕ ਹੈ ਜੀ।
ਇਹਨਾਂ ਨੇ ਜਿਹੜਾ ਪਾਣੀ ਦੇ ਉਬਾਲ ਕੇ ਜਿਹੜਾ ਬਚਿਆ ਪਾਣੀ, ਹਨਾ?
ਹਾਂਜੀ। ਹਾਂਜੀ।
ਪਾਊਡਰ ਕਰਕੇ ਉਹ ਕਰਨੇ ਆ, ਕਾਲੀ ਮਿਰਚ ਤੇ ਆਪਣਾ ਕੀ ਕਹਿੰਦੇ ਆ, ਹਲਦੀ।
ਠੀਕ ਹੈ ਜੀ। ਠੀਕ ਹੈ।
ਪਾਊਡਰ ਕਰਕੇ ਫਿਰ ਪਾਣੀ 'ਚ ਉਬਾਲਣਾ।
ਠੀਕ ਹੈ ਜੀ।
ਫਿਰ ਛਾਣ ਲੈਣਾ, ਛਾਣ ਕੇ ਪਾਣੀ ਉੱਪਰ ਪਸ਼ੂ ਨੂੰ ਦੇ ਦੇਣਾ ਦੋ ਵਾਰ। ਥਣ ਦੇ ਰੋਗ ਵੀ ਐਨ ਪੂਰੇ।
ਉਹ ਜਿਹੜਾ ਪਾਣੀ ਦੇਣਾ, ਦਿਨ 'ਚ ਦੋ ਵਾਰ ਦੇਣਾ?
ਇੱਕ ਅੱਜ ਦੇਣਾ, ਇੱਕ ਦੂਜੇ ਦਿਨ ਦੇਣਾ।
ਠੀਕ ਹੈ ਜੀ।
ਮਤਲਬ ਇਹ 2 ਦਿਨਾਂ 'ਚ ਦੋ ਵਾਰ ਦੇਣਾ, ਦੋ ਤਿੰਨ ਵਾਰ ਦੇ ਦੋ।
ਠੀਕ ਹੈ।
ਤਿੰਨ ਜਾਂ ਚਾਰ ਵਾਰ ਜਦ ਦੇ ਗਏ, ਜਦੋਂ ਕਲੀਅਰ ਹਟ ਜਾਂਦਾ ਹੈ।
ਠੀਕ ਹੈ ਜੀ।
ਇਹ ਸਭ ਤੋਂ ਵਧੀਆ ਤੇ ਦੇਸੀ ਨੁਕਤਾ ਆ ਭਰਾ, ਇਹਦੇ ਨਾਲ ਦਾ ਨੁਕਤਾ ਕੋਈ ਹੈ ਨਹੀਂ। ਮੈਂ ਤਾਂ ਆਪਣੇ ਇੱਥੇ ਐਕਸਪੈਰੀਮੈਂਟ ਕੀਤੇ ਆ, ਠੀਕ ਆ, ਤੇ ਇਹਨਾਂ ਨਾਲ ਕੀ ਆਪਣੇ ਗਾਵਾਂ ਵੀ ਚੱਲਦੇ ਰਹਿੰਦੇ ਆ ਤੇ ਵੱਧ ਤੋਂ ਵੱਧ ਹਨਾ ਗਾਵਾਂ ਦਾ ਰੋਗ ਨਹੀਂ ਲੱਗਦਾ। ਤੇ ਇੱਕ ਹਲਦੀ ਵਿੱਚ ਪੱਕੀ ਐਡ ਕਰ ਲਓ ਯਾਰ, ਥੋੜ੍ਹੀ ਜਿਹੀ ਹਲਦੀ ਪਾਈ ਦਿਆ ਕਰੋ।
ਠੀਕ ਹੈ ਜੀ।
ਜੇ ਕੁਆਂਟਲ ਹਲਦੀ ਪਾਉਂਦੇ ਆ ਨਾ ਭਰਾ, ਇਹ ਐਂਟੀਬਾਇਓਟਿਕ ਹੁੰਦਾ।
ਠੀਕ ਹੈ ਜੀ।
ਜੇ ਕੁਆਂਟਲ ਹਲਦੀ ਪਾਉਂਦੇ ਆ ਤੇ ਵਿੱਚ ਜੇ ਸਿਆਲਾਂ ਨੂੰ ਕਿਲੋ 1.5 ਕਿਲੋ ਵੀ ਕਰ ਲਿਆ ਕਰੋ।
ਠੀਕ ਆ ਜੀ।
ਗਰਮੀਆਂ ਨੂੰ ਘੱਟੋ ਘੱਟ ਅੱਧਾ ਕਿਲੋ ਤੋਂ ਰੱਖਿਆ ਕਰੋ।
ਠੀਕ ਆ ਭਾਜੀ।
ਇਹਨਾਂ ਵਧੀਆ ਰਹਿੰਦਾ ਹੈ ਕਿ ਇੱਕ ਤਰ੍ਹਾਂ ਨਾਲ ਹੈਲਥ, ਮਤਲਬ ਅੰਦਰ ਕੋਈ ਅੰਦਰੂਨੀ ਨਹੀਂ ਹੁੰਦਾ। ਜਿਹੜੇ ਟਿਸ਼ੂ ਹੁੰਦੇ ਇਹਨਾਂ ਦੇ ਵਿੱਚ, ਜਿਹੜੇ ਚੱਡੇ ਦੇ ਵਿੱਚ ਅੰਗੂਰ ਹੁੰਦੇ ਆ, ਅੰਗੂਰਾਂ ਦੀ ਤਰ੍ਹਾਂ ਗੁੱਛੇ ਬਣੇ ਹੁੰਦੇ ਆ ਇਹਨਾਂ ਦੇ ਥੱਲੇ, ਉਹ ਜਿਹੜੇ ਅੰਗੂਰਾਂ ਵਰਗੇ ਗੁੱਛੇ ਬਣੇ ਹੁੰਦੇ, ਜਦੋਂ ਉਹਨਾਂ ਦੇ ਨਾਲ ਇਨਫੈਕਸ਼ਨ ਹੋ ਜਾਂਦੀ, ਉਹ ਸੁੱਜ ਜਾਂਦੇ ਆ। ਉਹ ਇੰਨੇ ਸਖਤ ਹੋ ਜਾਂਦੇ ਨਾ, ਉਹ ਐ ਸੁੱਜ ਕੇ ਫਿਰ ਏਦਾਂ ਲੱਗਦਾ ਕਿ ਬੰਦੇ ਨੂੰ ਚੱਡਾ ਹੋਇਆ, ਚੱਡਾ ਮਤਲਬ ਸੁੱਜ ਗਿਆ, ਉਹ ਅੰਦਰੂਨੀ ਦੇ ਅੰਦਰ ਜਿਹੜੇ ਹੁੰਦੀ ਹਲਦੀ, ਉਹ ਗੁੱਛਿਆਂ ਨੂੰ ਉਹਦੇ ਵਿੱਚ ਐਂਟੀਬਾਇਓਟਿਕ ਦਾ ਕੰਮ ਕਰਦੇ ਤੇ ਕੋਈ ਵੀ ਅਸਰ ਹੋਣ ਨਹੀਂ ਦਿੰਦੀ, ਠੀਕ ਹੈ?
ਠੀਕ ਆ ਬਾਈ।
ਮਤਲਬ ਪਹਿਲਾਂ ਹੀ ਜੇ ਮਤਲਬ ਜਾਂਦਾ ਵੀ ਜ਼ਖਮ ਜਾਂਦਾ ਵੀ ਇਹ ਕੋਈ ਨਾ ਕੋਈ ਆਪਣਾ ਗੰਦਾ ਕੀਟਾਣੂ ਬਣਦਾ ਵੀ ਆ, ਤੇ ਉਹ ਪਹਿਲੇ ਹੀ ਹਲਦੀ ਮਾਰ ਦਿੰਦੀ ਆ। ਤਾਂ ਇਸ ਕਰਕੇ ਹਲਦੀ ਨੂੰ ਵਿੱਚ ਐਡ ਕਰ ਲਓ ਭਰਾ, ਸਾਰੇ ਜਣੇ ਪੇੜੇ 'ਚ ਆਪਣੇ ਹਲਦੀ ਪਾ ਲਿਆ ਕਰੋ ਥੋੜ੍ਹੀ, ਤੇ ਵਧੀਆ ਰਹਿੰਦਾ ਆ, ਠੀਕ ਨਾ? ਤੇ ਬਹੁਤ ਵਧੀਆ ਸੀ ਆ। ਹੋਰ ਵੀ ਮੈਂ ਤੁਹਾਨੂੰ ਵਧੀਆ ਵਧੀਆ ਸੁਝਾਅ ਦੱਸੀ ਜਾਇਆ ਕਰੂੰਗਾ, ਠੀਕ ਹੈ ਨਾ? ਤੇ ਮੇਰੇ ਚੈਨਲ ਨੂੰ ਜੇ ਤੁਹਾਨੂੰ ਕਿਸੇ ਨੂੰ ਵਧੀਆ ਲੱਗਦਾ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।